ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 5 ਦਿਨ ਯਾਨੀ ਕਿ 7-8 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੁਹਾਨੂੰ ਦੱਸਾਂਗੇ, ਔਰ ਆਉਂਦੇ ਦਿਨਾਂ ਦੇ ਦਰਮਿਆਨ ਜਿਹੜਾ ਇੱਕ ਹਲਕਾ ਸਿਸਟਮ ਲੱਗਣਾ ਉਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਦਿਆਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦੇ ਲਗਭਗ 10:30 11 ਵੱਜ ਰਹੇ ਆ, 3 ਜਨਵਰੀ ਦਾ ਅੱਜ ਦਿਨ ਹੈ। ਅਤੇ ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਅਪਡੇਟ ਦਿੱਤੀ ਸੀ ਕਿ ਆਉਂਦੇ ਦਿਨਾਂ ਦੇ ਦਰਮਿਆਨ ਧੁੰਦ ਜਿਹੜੀ ਹੈ ਜ਼ਮੀਨੀ ਲੈਵਲ 'ਤੇ ਦਰਜ ਹੋ ਸਕਦੀ ਹੈ। ਸੋ ਅੱਜ ਤੜਕੇ ਸਵੇਰ ਤੋਂ ਜਾਂ ਫਿਰ ਕਹਿ ਲਈਏ ਬੀਤੀ ਅੱਧੀ ਰਾਤ ਤੋਂ ਬਾਅਦ ਪੰਜਾਬ ਦੇ ਵਿੱਚ, ਹਰਿਆਣੇ ਦੇ ਅਤੇ ਰਾਜਸਥਾਨ ਦੇ ਉਹ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਪੰਜਾਬ ਵੱਲ ਨੂੰ ਲੱਗਦੇ ਆ, ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਸੰਘਣੀ ਧੁੰਦ ਜਿਹੜੀ ਆ ਦਰਜ ਹੋਈ ਆ। ਬੀਤੀ ਰਾਤ ਤੋਂ ਹੀ ਧੁੰਦ ਜਿਹੜੀ ਆ ਜਾਰੀ ਹੈ ਅਤੇ ਇਸ ਵੇਲੇ 11 ਵੱਜ ਰਹੇ ਆ ਸਵੇਰ ਦੇ। ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਇਸ ਵੇਲੇ ਵੀ ਜਾਰੀ ਹੈ। ਹਾਲਾਂਕਿ ਦੁਪਹਿਰ ਬਾਅਦ ਕੁਝ ਖੇਤਰਾਂ ਦੇ ਵਿੱਚ ਸੂਰਜ ਦਰਸ਼ਨ ਦੇਵੇਗਾ, ਪਰ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਹੈ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ। ਸੋ ਆਉਂਦੇ ਜੇਕਰ ਦਿਨਾਂ ਦੀ ਗੱਲ ਕਰੀਏ ਜਾਂ ਫਿਰ ਅੱਜ ਤਾਂ ਵੈਸੇ ਧੁੰਦ ਤੋਂ ਕੋਈ ਰਾਹਤ ਨਹੀਂ ਹੈ। ਧੁੰਦ ਜ਼ਿਆਦਾਤਰ ਖੇਤਰਾਂ ਦੇ ਵਿੱਚ ਸ਼ਾਮ ਤੱਕ ਵੀ ਦਰਜ ਹੋ ਸਕਦੀ ਹੈ, ਕੁਝ ਖੇਤਰਾਂ ਦੇ ਵਿੱਚ ਘਟੇਗੀ, ਪਰ ਰਾਤ ਤੋਂ ਫਿਰ ਤੋਂ ਧੁੰਦ ਜਿਹੜੀ ਹੈ ਸ਼ੁਰੂ ਹੋ ਸਕਦੀ ਹੈ। ਦੂਜੇ ਪਾਸੇ ਜੀ ਬੱਦਲਵਾਈ ਟੁੱਟਵੇਂ ਤੌਰ 'ਤੇ ਜਿਹੜੀ ਆ ਉੱਪਰ ਦੀ ਲੰਘ ਰਹੀ ਆ ਪੰਜਾਬ ਦੇ, ਕਹਿ ਲਈਏ ਕਿ 8-9 ਕਿਲੋਮੀਟਰ ਦੀ ਉਚਾਈ 'ਤੇ ਬੱਦਲ ਜਿਹੜੇ ਆ ਲੰਘ ਰਹੇ ਆ। ਇਸ ਲਈ ਜਿੱਥੇ ਸੂਰਜ ਦਰਸ਼ਨ ਦੇਣਗੇ ਵੀ, ਉੱਥੇ ਵੀ ਬਹੁਤ ਮਤਲਬ ਕਿ ਕੋਈ ਧੁੱਪ ਦਾ ਪ੍ਰਭਾਵ ਨਹੀਂ ਹੋਏਗਾ, ਠੰਡ ਜਿਹੜੀ ਆ ਉਸੇ ਤਰ੍ਹਾਂ ਦਰਜ ਹੋਵੇਗੀ। ਆਉਂਦੇ ਦਿਨਾਂ ਦੇ ਦਰਮਿਆਨ ਅਗਲੇ ਜਿਹੜੇ 3-4 ਦਿਨ ਨੇ ਜੀ, ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਨੇ ਧੁੰਦ ਨੂੰ ਲੈ ਕੇ। ਧੁੰਦ ਜਿਹੜੀ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ। ਹਾਲਾਂਕਿ ਪਹਿਲਾਂ ਅੰਬਰਾਂ 'ਤੇ ਧੁੰਦ ਦਾ ਜਿਹੜਾ ਇੱਕ ਬੱਦਲ ਛਾਇਆ ਹੋਇਆ ਸੀ, ਉਹ ਹੁਣ ਘਟਿਆ ਜੀ ਅਤੇ ਹੁਣ ਜ਼ਮੀਨੀ ਲੈਵਲ 'ਤੇ ਧੁੰਦ ਜਿਹੜੀ ਆ ਦਰਜ ਹੋ ਰਹੀ ਹੈ। ਅਤੇ ਆਉਂਦੇ ਦਿਨਾਂ ਦੇ ਦਰਮਿਆਨ 3-4 ਜਿਹੜੇ ਦਿਨ ਹੋਣਗੇ, 4-5 ਤਰੀਕ ਤੱਕ ਧੁੰਦ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ। ਸੀਤ ਲਹਿਰ ਤੋਂ ਵੀ ਕੋਈ ਰਾਹਤ ਨਹੀਂ ਹੈ, ਸੀਤ ਲਹਿਰ ਵੀ ਇਸੇ ਤਰ੍ਹਾਂ ਚੱਲਦੀ ਰਹੇਗੀ। ਜਿਹੜਾ ਇੱਕ ਸਿਸਟਮ ਲੱਗਣਾ ਜੀ 5, 6, 7 ਨੂੰ ਜਾਂ ਫਿਰ ਕਹਿ ਲਈਏ 6, 7, 8 ਨੂੰ, ਉਹਦੇ ਵਿੱਚ ਹਲਕੇ ਮੀਂਹ ਦੇ ਆਸਾਰ ਨੇ। ਖਾਸ ਕਰ ਦੁਆਬਾ ਖੇਤਰ, ਪੁਆਧ ਖੇਤਰ, ਮਾਲਵੇ ਦੇ ਕਹਿ ਲਈਏ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲੇ ਦੇ ਕੁਛ ਕੁ ਖੇਤਰ ਹੋ ਸਕਦੇ ਨੇ ਜਿੱਥੇ ਮੀਂਹ ਦਰਜ ਹੋ ਜਾਣ, ਉਹ ਵੀ ਹਲਕੇ ਛਰਾਟੇ, ਜ਼ਿਆਦਾਤਰ ਖੇਤਰਾਂ ਦੇ ਵਿੱਚ ਛਰਾਟੇ ਹੀ ਲੱਗਣਗੇ। ਕੁਛ ਕੁ ਖੇਤਰ ਹੋ ਸਕਦੇ ਨੇ ਜਿੱਥੇ ਦਰਮਿਆਨੇ ਛਰਾਟੇ ਲੱਗ ਜਾਣ। ਦੂਜੇ ਪਾਸੇ ਜੀ ਦੁਆਬਾ ਖੇਤਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ ਔਰ ਪਠਾਨਕੋਟ ਦੇ ਖੇਤਰ, ਗੁਰਦਾਸਪੁਰ ਦੇ ਕੁਛ ਜਿਹੜੇ ਪੂਰਬੀ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਜਿਹੜੇ ਆ ਛਰਾਟੇ ਜਿਹੜੇ ਆ ਦਰਜ ਹੋ ਸਕਦੇ ਨੇ। ਹਰਿਆਣਾ ਦੇ ਪੰਚਕੂਲਾ, ਯਮੁਨਾ ਨਗਰ, ਅੰਬਾਲਾ, ਕੁਰੂਕਸ਼ੇਤਰ, ਜਗਾਧਰੀ, ਸਹਾਰਨਪੁਰ, ਯੂਪੀ ਦੇ ਜਿਹੜੇ ਪੱਛਮੀ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ। ਅਤੇ ਜਿਹੜੇ ਪੱਛਮੀ ਖੇਤਰ ਹੈ ਹਰਿਆਣੇ ਦੇ, ਜਿਨ੍ਹਾਂ ਦੇ ਵਿੱਚ ਸਰਸਾ, ਫਤਿਹਾਬਾਦ, ਭਿਵਾਨੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ, ਕਿਤੇ ਕਿਤੇ ਹਲਕੀ ਬੂੰਦਾਬਾਂਦੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਅਤੇ ਇਹ ਜਿਹੜਾ ਸਿਸਟਮ ਹੋਏਗਾ ਜੀ, ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਦੇਵੇਗਾ, ਜਿਹਦੇ ਨਾਲ 7 ਤਰੀਕ ਤੋਂ ਬਾਅਦ ਯਾਨੀ ਕਿ 8, 9, 10 ਇਹਨਾਂ ਦਿਨਾਂ ਦੇ ਦਰਮਿਆਨ ਫਿਰ ਤੋਂ ਇੱਕ ਵਾਰ ਠੰਡ ਜ਼ੋਰ ਫੜੇਗੀ, ਸੀਤ ਲਹਿਰ ਜਿਹੜੀ ਆ ਜ਼ੋਰਾਂ 'ਤੇ ਰਹੇਗੀ। ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਜੇਕਰ ਲਾਈਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਫਿਲਹਾਲ ਅਗਲੇ ਜਿਹੜੇ ਦਿਨ ਨੇ ਉਹ ਮੌਸਮ ਵਿਭਾਗ ਨੇ ਫਿਲਹਾਲ ਕੋਈ ਅਲਰਟ ਤਾਂ ਹਾਲੇ ਜਾਰੀ ਨਹੀਂ ਕੀਤੇ। ਹਾਲਾਂਕਿ ਅੱਜ ਲਈ ਅਲਰਟ ਜ਼ਰੂਰ ਜਾਰੀ ਸੀਗੇ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਜੋ ਅੱਜ ਦੀ ਅਪਡੇਟ ਹੋਏਗੀ, ਜੋ ਸ਼ਾਮ ਨੂੰ ਮੌਸਮ ਵਿਭਾਗ ਜਾਰੀ ਕਰੇਗਾ, ਉਹਦੇ ਵਿੱਚ ਜਿਹੜੀ ਹੈ ਅਲਰਟ ਮੌਸਮ ਵਿਭਾਗ ਕਰ ਸਕਦਾ ਧੁੰਦ ਨੂੰ ਲੈ ਕੇ, ਅਤੇ ਅਗਲੇ 3-4 ਦਿਨਾਂ ਤੋਂ ਧੁੰਦ ਜਿਹੜੀ ਹੈ ਇਸੇ ਤਰ੍ਹਾਂ ਜਾਰੀ ਰਹੇਗੀ। ਦੂਜੇ ਪਾਸੇ ਮੀਂਹ ਵਾਲਾ ਜੋ ਸਿਸਟਮ ਹੈ ਉਹ ਪ੍ਰਭਾਵਿਤ ਕਰ ਸਕਦਾ ਜੀ 5, 6, 7 ਨੂੰ। ਰਡਾਰ 'ਤੇ ਵੀ ਇਹ ਸਿਸਟਮ ਸ਼ੋ ਹੋ ਰਿਹਾ, ਸਕਰੀਨ 'ਤੇ ਦੇਖ ਸਕਦੇ ਹਾਂ। ਬੱਦਲਵਾਈ ਸੰਭਵ ਹੈ 4 ਤਰੀਕ ਦੀ ਸ਼ਾਮ ਤੋਂ ਜਾਂ ਕਹਿ ਲਈਏ 5 ਤੋਂ, ਅਤੇ 6, 7 ਨੂੰ ਇਹ ਸਿਸਟਮ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।